ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੌਮੀ ਇਨਸਾਫ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਣੇ ਹੱਕ ਅਸੀਂ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਆਪਣੇ ਹੱਕ ਅਸੀਂ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਬੋਲੇ ਸੋ ਨਿਹਾਲ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਲੋਕਾਂ ਦੇ ਅਧਿਕਾਰਾਂ ਦੀ ਰਾਖੀ ਕਰੋ,
ਰਾਖੀ ਕਰੋ, ਰਾਖੀ ਕਰੋ।
ਲੋਕਾਂ ਨੂੰ ਅਧਿਕਾਰ ਦਿਓ,
ਅਧਿਕਾਰ ਦਿਓ, ਅਧਿਕਾਰ ਦਿਓ।
ਲੋਕਾਂ ਨੂੰ ਅਧਿਕਾਰ ਦਿਓ,
ਅਧਿਕਾਰ ਦਿਓ, ਅਧਿਕਾਰ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਖਸ਼ ਸਿੰਘ ਖਾਲਸਾ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜੀ ਪੂਰੇ ਪੰਜਾਬ ਦੇ ਵਿੱਚ ਧਰਨੇ ਦੇਣ ਦਾ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਉਚੇਚੇ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਮਰਥਨ ਕੀਤਾ ਗਿਆ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਅਸੀਂ ਇਸ ਵਿੱਚ ਸ਼ਮੂਲੀਅਤ ਕੀਤੀ ਆ, ਕਿਉਂਕਿ ਲੰਬੇ ਸਮੇਂ ਤੋਂ ਇਹ ਮੰਗ ਚੱਲੀ ਆ ਰਹੀ ਹੈ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਇਹ ਇਕੱਲਾ ਕੋਈ ਪੰਥਕ ਮਸਲਾ ਨਹੀਂ, ਕੋਈ ਕੌਮੀ ਮਸਲਾ ਨਹੀਂ, ਇਹ ਨਾਲ ਨਾਲ ਮੁਖੀ ਮਨੁੱਖੀ ਅਧਿਕਾਰਾਂ ਦਾ ਵੀ ਮਸਲਾ ਹੈ, ਕਿਉਂਕਿ ਜਿਹੜਾ ਬੰਦਾ ਆਪਣੀ ਕੀਤੀ ਹੋਈ ਜਿਹੜੀ ਸਜ਼ਾ ਹੈ ਭੁਗਤ ਚੁੱਕਾ, ਬੱਤੀ ਬੱਤੀ ਸਾਲ ਹੋ ਗਿਆ ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ ਭੁੱਲਰ ਔਰ ਗੁਰਦੀਪ ਸਿੰਘ ਖੇੜਾ, ਬਾਕੀ ਜਿਸ ਤਰ੍ਹਾਂ ਸਰਦਾਰ ਬਲਵੰਤ ਸਿੰਘ ਜੀ ਰਾਜੋਆਣਾ ਆ, ਉਹਨਾਂ ਦੀ ਪਹਿਲਾਂ ਤੇ ਇਹ ਐਲਾਨ ਕਰ ਦਿੱਤਾ ਗਿਆ ਕਿ ਗੁਰੂ ਨਾਨਕ ਸਾਹਿਬ ਦੇ ਜਿਹੜਾ ਸਾਢੇ ਪੰਜ ਸੌ ਸਾਲ ਆ ਕਿ ਉਹਨਾਂ ਦੀ ਜਿਹੜੀ ਉਹਨਾਂ ਨੂੰ ਰਿਹਾ ਕੀਤਾ ਜਾਏਗਾ। ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਆ, ਉਹ ਹਜੇ ਤੱਕ ਉਮਰ ਕੈਦ 'ਚ ਨਹੀਂ ਤਬਦੀਲ ਕੀਤੀ ਗਈ। ਔਰ ਸ- ਸਰਦਾਰ ਜਗਤਾਰ ਸਿੰਘ ਜੀ ਹਵਾਰਾ ਔਰ ਹਵਾਰਾ ਸਾਹਿਬ, ਉਹ ਇਸ ਤੋਂ ਬਾਅਦ ਭਿਉਰਾ ਸਾਹਿਬ, ਹੋਰ ਜਿੰਨੇ ਬੰਦੀ ਸਿੰਘ ਨੇ, ਉਹ ਸਾਰੇ ਅੱਜ ਜਿਹੜੇ ਨੇ ਉਹ ਲੰਮੇ ਸਮੇਂ ਤੋਂ ਜੇਲ੍ਹਾਂ 'ਚ ਬੈਠੇ ਨੇ। ਔਰ ਪੂਰੇ ਅੱਜ ਆਵਾਮ ਦੀ ਆਵਾਜ਼ ਆ, ਇਕੱਲੀ ਇਹ ਸਿੱਖ ਕੌਮ ਦੀ ਆਵਾਜ਼ ਨਹੀਂ। ਅੱਜ ਜਿਹੜਾ ਵੀ ਇਨਸਾਫ ਪਸੰਦ ਵਿਅਕਤੀ ਹੈ, ਚਾਹੇ ਉਹ ਕਿਸੇ ਧਿਰ ਨਾਲ ਸੰਬੰਧਿਤ ਹੈ, ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਉਹ ਅੱਜ ਮੰਗ ਕਰ ਰਿਹਾ ਹੈ ਕਿ ਇਸ ਗੱਲ ਨੂੰ ਇਕੱਲਾ ਕੌਮੀ ਪੱਧਰ ਤੇ ਨਹੀਂ ਬਲਕਿ ਮਨੁੱਖੀ ਅਧਿਕਾਰਾਂ ਦੇ ਤੌਰ ਦੇ ਉੱਤੇ ਵੀ ਲੈ ਕੇ ਇਹਦੇ ਵਿਰੁੱਧ ਜਿਹੜੀ ਆ ਆਵਾਜ਼ ਉਠਾਉਣੀ ਚਾਹੀਦੀ ਹੈ, ਕਿਉਂਕਿ ਹਮੇਸ਼ਾ ਸ਼ੁਰੂ ਤੋਂ ਹੀ ਇੱਥੇ ਦੋ ਕਾਨੂੰਨ ਚੱਲੇ ਆ, ਖਾਸ ਕਰਕੇ ਸਿੱਖਾਂ ਤੇ ਪੰਜਾਬੀਆਂ ਲਈ ਕਾਨੂੰਨ ਵੱਖਰਾ ਚੱਲਿਆ ਤੇ ਬਾਕੀ ਸਟੇਟਾਂ ਦੇ ਵਿੱਚ ਜਿਹੜਾ ਹੈ ਕਾਨੂੰਨ ਹੋਰ ਚੱਲਦਾ ਹੈ। ਸਾਨੂੰ ਦੂਸਰੇ ਨੰਬਰ ਦੇ ਸ਼ਹਿਰੀ ਮੰਨ ਕੇ ਜਿਹੜਾ ਹੈ ਸਾਡੇ ਨਾਲ ਕਦੀ ਵੀ ਇਨਸਾਫ ਨਹੀਂ ਹੋਇਆ, ਹਮੇਸ਼ਾ ਪੰਜਾਬ ਨਾਲ ਧੱਕਾ ਹੋਇਆ। ਚਾਹੇ ਕਿਸਾਨ ਮੋਰਚਾ ਵੀ ਚੱਲਿਆ, ਉਹਦੇ ਵਿੱਚ ਵੀ ਪੰਜਾਬ ਦੇ ਕਿਸਾਨਾਂ ਨੇ ਲੰਮਾ ਸਮਾਂ ਸੰਘਰਸ਼ ਲੜਿਆ ਔਰ ਕੀਮਤੀ ਜਾਨਾਂ ਵੀ ਉਹਦੇ ਵਿੱਚ ਗਈਆਂ, ਲੇਕਿਨ ਸਰਕਾਰ ਜਿਹੜੀ ਹੈ ਉਹਦਾ ਰਵੱਈਆ ਬੜਾ ਅੜੀਅਲ ਆ। ਔਰ ਅੱਜ ਜਿਸ ਤਰੀਕੇ ਦੇ ਨਾਲ ਅਸੀਂ ਵੱਖ-ਵੱਖ ਟੋਲ ਪਲਾਜ਼ੇ ਜਿਹੜੇ ਆ ਤਿੰਨ ਘੰਟੇ ਲਈ ਅੱਜ ਫ੍ਰੀ ਕੀਤੇ ਨੇ, ਸਿਰਫ ਇੱਕ ਸੰਕੇਤ ਦੇਣ ਲਈ ਕੇਂਦਰ ਦੀ ਸਰਕਾਰ ਨੂੰ ਕਿ ਪੰਜਾਬ ਦੇ ਲੋਕ ਜਿਹੜੇ ਲਾਮਬੰਦ ਹੋ ਰਹੇ ਨੇ ਔਰ ਜੇ ਤੁਸੀਂ ਇਹਦੇ ਉੱਤੇ ਸਾਨੂੰ ਇਨਸਾਫ ਨਹੀਂ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਸੰਘਰਸ਼ ਜਿਹੜਾ ਹੈ ਉਹ ਜਥੇਬੰਦੀਆਂ ਉਲੀਕਣਗੀਆਂ, ਅਸੀਂ ਪੂਰਨ ਰੂਪ ਵਿੱਚ ਉਹਦਾ ਸਮਰਥਨ ਕਰਾਂਗੇ ਔਰ ਮੋਢੇ ਨਾਲ ਮੋਢਾ ਡਾਹ ਕੇ ਜਿਹੜੀ ਇਹ ਲੜ- ਲੜਾਈ ਹੈ ਪੰਜਾਬ ਦੀ ਕੌਮ ਦੀ, ਉਹ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰਣਜੀਤ ਸਿੰਘ ਰਟੈਂਡਾ, ਜਨਰਲ ਸੈਕਟਰੀ ਪੰਜਾਬ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਸੋ ਅੱਜ ਦਾ ਜਿਹੜਾ ਇਹ ਸਾਡਾ ਪ੍ਰੋਗਰਾਮ ਆ, ਤਿੰਨ ਘੰਟੇ ਦੇ ਲਈ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਜਿਹੜੇ ਫ੍ਰੀ ਕੀਤੇ ਜਾਣੇ ਆ, ਉਸ ਦੇ ਸੰਬੰਧ ਵਿੱਚ ਹੈ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇਹ ਸਾਡਾ ਅੱਜ ਦਾ ਮੁੱਦਾ ਹੈ। ਤਿੰਨ ਸਾਲ ਹੋ ਗਏ ਸਾਡਾ ਉੱਥੇ ਕੌਮੀ ਇਨਸਾਫ ਮੋਰਚਾ ਲੱਗੇ ਨੂੰ ਚੰਡੀਗੜ੍ਹ ਦੇ ਵਿੱਚ, ਜਿਹਦੇ ਵਿੱਚ ਸਾਨੂੰ ਅਜੇ ਤੱਕ ਕੋਈ ਸਰਕਾਰਾਂ ਨੇ ਇਨਸਾਫ ਨਹੀਂ ਦਿੱਤਾ। ਸਾਡੇ ਲਈ, ਪੰਜਾਬੀਆਂ ਲਈ ਕਾਨੂੰਨ ਹੋ ਰਿਹਾ, ਇੱਥੇ ਬਾਹਰਲੀਆਂ ਸਟੇਟਾਂ ਲਈ ਕਾਨੂੰਨ ਹੋ ਰਿਹਾ, ਕਿਉਂਕਿ ਮਤਰੇਈ ਮਾਂ ਵਾਲਾ ਸਲੂਕ ਸਾਡੇ ਤੇ ਕੀਤਾ ਜਾਂਦਾ, ਜਦ ਕਿ ਬਾਹਰਲੀਆਂ ਸਟੇਟਾਂ ਵਿੱਚ ਜਦੋਂ ਵੀ ਕੋਈ ਇਹੋ ਜਿਹਾ ਜ਼ੁਲਮ ਕਰਦਾ, ਕੁਝ ਵੀ ਕਰਦਾ, ਉਹਨਾਂ ਨੂੰ ਪਰੋਲਾਂ ਵੀ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਬਰੀ ਵੀ ਕੀਤਾ ਜਾਂਦਾ। ਸਾਡੇ ਸਿੱਖ ਕੈਦੀਆਂ ਨੇ ਜੋ ਵੀ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਗਈਆਂ ਸੀ, ਉਹ ਵੀ ਪੂਰੀਆਂ ਭੋਗ ਲਈਆਂ ਹਨ, ਪਰ ਉਹਨਾਂ ਨੂੰ ਹਜੇ ਤੱਕ ਰਿਹਾ ਨਹੀਂ ਕੀਤਾ ਜਾਂਦਾ। ਇਹ ਦੇਖ ਲਓ ਕਿੰਨਾ ਪੰਜਾਬੀਆਂ ਦੇ ਨਾਲ ਧੱਕਾ ਆ। ਇਹ ਸਰਕਾਰਾਂ ਮਤਰੇਈ ਮਾਂ ਵਾਲਾ ਸਲੂਕ ਕਰਕੇ ਪੰਜਾਬੀਆਂ ਨੂੰ ਹਰੇਕ ਪੱਖ ਤੋਂ ਨੀਚੇ ਦਿਖਾਉਣਾ ਚਾਹੁੰਦੀਆਂ ਆ। ਸੋ ਅਸੀਂ ਇਸ ਦੀ ਮੰਗ ਕਰਨ ਦੇ ਲਈ ਅੱਜ ਦਾ ਇਹ ਕੌਮੀ ਇਨਸਾਫ ਮੋਰਚੇ ਦੀ ਜੋ ਉੱਥੇ ਤਿੰਨ ਸਾਲ ਦੇ ਲਈ ਲੱਗਿਆ ਹੋਇਆ ਮੋਰਚਾ ਸਾਡਾ, ਉਹਦੇ ਲਈ ਅਸੀਂ ਉਹਨਾਂ ਦਾ ਇਹ ਉਸ ਮੋਰਚੇ ਨੂੰ ਸਫਲ ਬਣਾਉਣ ਦੇ ਲਈ, ਅੱਜ ਦੇ ਇਹ ਸਰਕਾਰਾਂ ਨੂੰ ਜਗਾਉਣ ਦੇ ਲਈ ਇਹ ਤਿੰਨ ਘੰਟੇ ਲਈ ਜਿਹੜੇ ਟੋਲ ਪਲਾਜ਼ੇ ਫ੍ਰੀ ਕੀਤੇ ਆ। ਸਰਕਾਰ ਜਿਹੜੀ ਸੁੱਤੀ ਪਈ ਆ, ਉਹ ਤਿੰਨ ਸਾਲ ਤੋਂ ਉਹਨਾਂ ਨੂੰ ਦੇਖ ਨਹੀਂ ਰਹੀ, ਉਹਨਾਂ ਨੂੰ ਕੁਝ ਪੁੱਛ ਨਹੀਂ ਰਹੀ। ਅਤੇ ਇਹ ਟ੍ਰੇਲਰ ਆ ਅੱਜ ਦਾ। ਇਹ ਜਿਸ ਤਰ੍ਹਾਂ ਅਸੀਂ ਸੰਯੁਕਤ ਮੋਰਚੇ ਨੇ ਪਹਿਲਾਂ ਵੀ ਬਹੁਤ ਕੁਝ ਕੀਤਾ ਦੇਸ਼ ਪੰਜਾਬੀਆਂ ਦੇ ਲਈ, ਹੁਣ ਅਸੀਂ ਵੀ ਇਸ ਸੰਯੁਕਤ ਮੋਰਚੇ ਦੇ ਵੱਲੋਂ ਅੱਜ ਇਹ ਮਿਸ਼ਨ ਲੈ ਕੇ ਚੱਲੇ ਹਾਂ ਕਿ ਅਸੀਂ ਵੀ ਕੌਮੀ ਇਨਸਾਫ ਮੋਰਚੇ ਦੇ ਨਾਲ ਆ। ਜਦ ਕਿ ਮੇਰੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜਦੋਂ ਤੋਂ ਧਰਨਾ ਲੱਗਾ ਹੋਇਆ, ਉੱਥੇ ਸਾਡੀਆਂ ਦੋ ਟਰਾਲੀਆਂ ਪੱਕੀਆਂ ਲੱਗੀਆਂ ਹੋਈਆਂ, ਉਦੋਂ ਤੋਂ ਅਸੀਂ ਤਾਂ ਉੱਥੇ ਬੈਠੇ ਆ ਉਹਨਾਂ ਦੇ ਨਾਲ। ਪਰ ਅੱਜ ਦਾ ਇਹ ਟ੍ਰੇਲਰ ਦਿਖਾਉਣਾ ਚਾਹੁੰਦੇ ਆ ਸਰਕਾਰ ਨੂੰ ਕਿ ਇਹ ਸਰਕਾਰੇ ਤੂੰ ਬਾਜ਼ ਆ ਜਾ, ਜੇ ਇਸ ਤਰ੍ਹਾਂ ਤੂੰ ਬਾਜ਼ ਨਹੀਂ ਆਉਣਾ, ਜਿਸ ਤਰ੍ਹਾਂ ਅਸੀਂ ਅੱਗੇ ਇਕੱਠੇ ਹੋ ਕੇ ਦਿੱਲੀ ਦਾ ਸੰਘਰਸ਼ ਲੜ ਕੇ ਉਸ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ, ਅਸੀਂ ਉਸ ਦੇ ਲਈ ਤਿਆਰ ਹਾਂ। ਇਹ ਤਿਆਰੀਆਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਗਾਉਣ ਦੇ ਵਾਸਤੇ ਕੀਤੀਆਂ ਜਾਂਦੀਆਂ। ਸੋ ਇਹ ਤਿਆਰੀ ਆ, ਸਰਕਾਰ ਟ੍ਰੇਲਰ ਨਾ ਸਮਝੇ, ਇਸ ਨੂੰ ਇੱਕ ਸਾਡਾ ਮਿਸ਼ਨ ਸਮਝ ਕੇ ਇਹ ਜੋ ਸਾਡੇ ਕੈਦੀ ਹਨ, ਬੰਦੀ ਸਿੰਘ ਹਨ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਉਦੋਂ ਤੱਕ ਅਸੀਂ ਇਹ ਦੇਖ ਕੇ ਨਹੀਂ ਬੈਠਾਂਗੇ। ਹੁਣ ਅਸੀਂ ਜਾਗ ਪਏ ਹਾਂ, ਜਦੋਂ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।